ਮੈਨੂੰ ਮੇਰੀ ਕੁੜੀ ਦਾ ਇਨਸਾਫ ਚਾਹੀਦਾ ਹੈ, ਮੇਰੀ ਲੱਖਾਂ ਤੇ ਕਰੋੜਾਂ ਵਰਗੀ ਧੀ ਹੈ। ਇਹ ਸ਼ਬਦ ਨੇ ਇੱਕ ਰੋਂਦੀ ਕੁਰਲਾਂਦੀ ਮਾਂ ਦੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਲੜਕੀ ਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਤਾਂ ਇਲਾਜ ਦੇ ਦੌਰਾਨ ਉਸ ਲੜਕੀ ਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਅ, ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਕਿ ਡਾਕਟਰਾਂ ਦੀ ਗਲਤੀ ਦੇ ਕਾਰਨ ਇਹ ਜਿਹੜੀ ਲੜਕੀ ਦੀ ਡੈਥ ਹੋਈ ਹੈ, ਉਹਨਾਂ ਦੀ ਗਲਤੀ ਦੇ ਕਾਰਨ ਹੋਈ ਹੈ।
ਇਹ ਤੁਹਾਨੂੰ ਅਸੀਂ ਜੀ ਨਿਊਜ਼ ਤੋਂ ਤਸਵੀਰਾਂ ਦਿਖਾ ਰਹੇ ਹਾਂ।
ਡਾਕਟਰਾਂ ਵੱਲੋਂ ਕਿਹਾ ਗਿਆ ਕਿ ਲੜਕੀ ਦੇ ਜਿਹੜੇ ਆ ਉਹ ਸਟੰਟ ਪਾਇਆ ਗਿਆ, ਪਰ ਲੇਕਿਨ ਜਦੋਂ ਉਹਦੀ ਸਕੈਨਿੰਗ ਕਰਾਈ ਜਾਂਦੀ ਹੈ ਬਾਹਰੋਂ ਜਾ ਕੇ ਕਿਸੇ ਨਿੱਜੀ ਅਲਟਰਾਸਾਊਂਡ ਸੈਂਟਰ ਤੋਂ ਜਦੋਂ ਸਕੈਨਿੰਗ ਕਰਾਈ ਜਾਂਦੀ ਤਾਂ ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਲੜਕੀ ਦੇ ਜਿਹੜੇ ਸਟੰਟ ਨਹੀਂ ਪਿਆ ਹੋਇਆ ਹੈ।
ਕੱਲ ਜਿਹੜਾ ਹਸਪੀਟਲ ਬਟਾਲਾ ਰੋਡ ਦੇ ਵਿਖੇ ਜਿਹੜਾ ਇਨਸਾਫ ਲੈਣ ਲਈ ਧਰਨਾ ਲਗਾਇਆ ਸੀ ਲਗਾਇਆ ਗਿਆ ਸੀ, ਉਹ ਇਨਸਾਫ ਇਹਨਾਂ ਨੂੰ ਲੱਗਦਾ ਮਿਲਦਾ ਨਜ਼ਰ ਨਹੀਂ ਆ ਰਿਹਾ। ਤਸਵੀਰਾਂ ਤੁਹਾਨੂੰ ਜੀ ਨਿਊਜ਼ ਤੋਂ ਦਿਖਾ ਰਹੇ ਹਾਂ।
ਤੇ ਜਦੋਂ ਹਸਪੀਟਲ ਵਾਲਿਆਂ ਵੱਲੋਂ ਅ, ਜਿਹੜਾ ਪੈਸੇ ਵੀ ਲੈ ਲਿੱਤੇ ਗਏ, ਤਾਂ ਪਰਿਵਾਰਕ ਮੈਂਬਰਾਂ ਨੂੰ ਦੱਸ ਦਿੱਤਾ ਗਿਆ ਕਿ ਉਹਨਾਂ ਦੀ ਲੜਕੀ ਦੀ ਜਿਹੜੀ ਆ ਉਹ ਡੈਥ ਹੋ ਚੁੱਕੀ ਹੈ।
ਇਹ ਪਰਿਵਾਰ ਜਿਹੜਾ ਇੱਥੇ ਬੈਠਾ ਏ। ਤਸਵੀਰਾਂ ਤੁਹਾਨੂੰ
ਪਰਿਵਾਰਕ ਮੈਂਬਰ ਇਸ ਸਮੇਂ ਰੋਸ ਦੇ ਵਿੱਚ ਹਨ ਔਰ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਇਸ ਹਸਪੀਟਲ ਦੇ ਖਿਲਾਫ ਔਰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਵੀ।
ਕਹਿ ਰਹੇ ਨੇ ਸਾਨੂੰ ਜਿਹੜਾ ਇਨਸਾਫ ਆ ਉਹ।
ਮੈਂ ਤਾਂ ਕਿਹਾ, ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ ਤੁਹਾਨੂੰ ਇਨਸਾਫ ਦੇ ਲਈ, ਮੈਂ ਤਾਂ ਕਿਹਾ ਹੀ ਨਹੀਂ। ਡੀਐਸਪੀ ਮੁੱਕਰ ਗਿਆ। ਡੀਐਸਪੀ ਨੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਤੋਂ ਪੰਜ ਵਜੇ ਤੇ ਡੀਐਸਪੀ ਸਵੇਰੇ ਦਸ ਵਜੇ ਕਿਉਂ ਨਹੀਂ ਆਇਆ ਇੱਥੇ? ਸਾਨੂੰ ਕਿਉਂ ਨਹੀਂ ਇਨਸਾਫ ਦਵਾਇਆ? ਜੇ ਕਿਸੇ ਅਫ- ਵੱਡੇ ਅਫਸਰ ਦੀ ਧੀ ਇਸ ਟਾਈਮ ਇੱਥੇ ਹੁੰਦੀ ਨਾ, ਇੱਥੇ ਵੱਡੇ ਵੱਡੇ ਅਫਸਰ ਆ ਕੇ ਖੜੇ ਹੋ ਜਾਣੇ ਸੀ। ਜੇ ਇੱਥੇ ਵੱਡੇ ਅਫਸਰਾਂ ਦੀਆਂ ਧੀਆਂ ਆ ਜਾਂਦੀਆਂ ਨਾ, ਉਹਨਾਂ ਨੇ ਇੱਥੇ ਜਲਦੀ ਖੜੇ ਹੋ ਜਾਣਾ ਸੀ। ਇੱਥੇ ਗਰੀਬਾਂ ਦੀ ਨਹੀਂ ਸੁਣੀ ਜਾਂਦੀ, ਇੱਥੇ ਗਰੀਬਾਂ ਦੀ ਨਹੀਂ ਸੁਣੀ ਜਾਂਦੀ। ਇੱਥੇ ਨੋਟ ਚੱਲਦਾ ਹੈ, ਨੋਟ। ਡਾਕਟਰਾਂ ਨੇ ਨੋਟ ਖਵਾਤਾ ਪੁਲਿਸ ਵਾਲਿਆਂ ਨੂੰ। ਮੈਂ ਮੂੰਹ ਤੇ ਕਹਿੰਨੀ ਐ, ਪੁਲਿਸ ਵਾਲਿਆਂ ਨੇ ਪੈਸਾ ਖਾ ਲਿਆ, ਡੀਐਸਪੀ ਨੇ ਪੈਸਾ ਖਾ ਲਿਆ। ਸਾਡਾ ਇਨਸਾਫ ਸਾਨੂੰ ਚਾਹੀਦਾ, ਨਹੀਂ ਤਾਂ ਅਸੀਂ ਅੱਗੇ ਤੱਕ ਜਾਵਾਂਗੇ। ਅਸੀਂ ਤ- ਅਸੀਂ ਰੇਲਾਂ ਜਾਮ ਕਰਾਂਗੇ, ਅਸੀਂ ਸੜਕਾਂ ਤੇ ਬੈਠਾਂਗੇ। ਸਾਨੂੰ ਸਾਡੀ ਧੀ ਦਾ ਇਨਸਾਫ ਚਾਹੀਦਾ ਹੈ, ਸਾਨੂੰ ਸਾਡੀ ਧੀ ਦਾ ਇਨਸਾਫ ਚਾਹੀਦਾ ਹੈ। ਅਸੀਂ ਪਿੱਟ ਸਿਆਪਾ ਦਿਨ ਰਾਤ ਇਹਨਾਂ ਦਾ ਕਰਨਾ ਹੈ, ਅਸੀਂ ਦਿਨ ਰਾਤ ਇਹਨਾਂ ਦਾ ਪਿੱਟ ਸਿਆਪਾ ਕਰਨਾ ਹੈ। ਸਾਨੂੰ ਸਾਡੀ ਧੀ ਦਾ ਇਨਸਾਫ ਚਾਹੀਦਾ ਹੈ, ਸਾਨੂੰ ਸਾਡੀ ਧੀ ਦਾ ਇਨਸਾਫ ਚਾਹੀਦਾ ਹੈ, ਸਾਨੂੰ ਸਾਡੀ ਧੀ ਦਾ ਇਨਸਾਫ ਚਾਹੀਦਾ ਹੈ। ਔਰ ਸਾਡਾ ਭੋਰਾ ਭਰ ਬੱਚਾ ਤਾਂ ਦੇਖ ਲਓ, ਸਾਡਾ ਸੱਤ ਮਹੀਨਿਆਂ ਦਾ ਬੱਚਾ ਦੇਖੋ, ਸਾਡਾ ਸੱਤ ਮਹੀਨਿਆਂ ਦਾ ਬੱਚਾ ਦੇਖੋ।
ਸਾਹਿਬ ਦਾ ਬਿਆਨ ਹੈਗਾ ਸੀ ਕੱਲ, ਠੀਕ ਹੈ ਜੀ। ਜਦੋਂ ਇਹਨਾਂ ਕੋਲ ਆਪਾਂ ਪਹਿਲੇ ਵੀਹ ਨੌ ਚੌਵੀ ਨੂੰ, ਆਹ ਦੇਖੋ, ਇਹ ਭਾਜੀ ਤਰੀਕ ਆ ਵੀਹ ਨੌ ਚੌਵੀ ਨੂੰ ਇਹਨਾਂ ਨੂੰ ਆਪਾਂ ਸਟੰਟ ਪਵਾਇਆ ਗਏ ਇਹਨਾਂ ਕੋਲ, ਠੀਕ ਹੈ ਜੀ।
ਇਹ ਲਿਆਓ, ਦਿਖਾਓ। ਇਹ ਦੇਖੋ, ਵੀਹ ਨੌ ਨੂੰ ਸਟੰਟ ਪਵਾਇਆ ਜੇ। ਵੀਹ ਨੌ ਨੂੰ।
ਥੋੜਾ ਥੱਲੇ ਕਰ ਲਓ, ਥੋੜਾ ਥੱਲੇ।
ਆ ਲਓ, ਬੋਲੋ ਤੁਸੀਂ।
ਵੀਹ ਨੌ ਚੌਵੀ ਨੂੰ ਇਹਨਾਂ ਕੋਲ ਆਪਾਂ ਸਟੰਟ ਪਵਾਇਆ ਗਿਆ ਸੀ, ਠੀਕ ਹੈ ਜੀ। ਆਪਾਂ ਤੇਈ ਨੌ ਚੌਵੀ, ਤੇਈ ਨੌ ਨੂੰ ਆਪਾਂ ਢਿੱਲੋਂ ਤੋਂ ਸਕੈਨ ਕਰਵਾਇਆ ਵਾ। ਉਹਨਾਂ ਨੇ ਮਤਲਬ ਕਿ ਕੀਤਾ ਵਾ ਕਿ ਇਹਦੇ ਵਿੱਚ ਸਟੰਟ ਨਹੀਂ ਪਿਆ ਗਿਆ, ਉਹ ਕਿਸੇ ਹੋਰ ਦੋ ਡਾਕਟਰ ਆ, ਆਪਾਂ ਉਹਨਾਂ ਨੂੰ ਚੈੱਕ ਕਰਵਾਇਆ, ਉਹਨੇ ਇਹ ਕਿਹਾ ਕਿ ਇਹਦੇ ਅੰਦਰ ਸਟੰਟ ਨਹੀਂ ਹੈਗਾ, ਜਿਸ ਕਾਰਨ ਆਪਾਂ ਇਹਨਾਂ ਨੂੰ ਕਾਲ ਕੀਤੀ ਹੈ ਹਰਪ੍ਰੀਤ ਡਾਕਟਰ ਨੂੰ। ਇਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਆਪਾਂ ਤੁਹਾਡੇ ਨਾਲ ਕੰਪਰੋਮਾਈਜ਼ ਕਰ ਲਾਂਗੇ, ਆਪਾਂ ਤੁਹਾਡੇ ਕੋਲ ਜ਼ਿਆਦਾ ਪੈਸੇ ਨਹੀਂ ਹੁਣ ਲੈਂਦੇ, ਤੁਸੀਂ ਆ ਜਾਓ, ਦੁਬਾਰਾ ਸਟੰਟ ਪਵਾ ਦਾਂਗੇ। ਮੈਂ ਪੱਚੀ ਤਰੀਕ ਨੂੰ ਸਟੰਟ ਪਵਾਉਣ ਲਈ ਇਹਨੂੰ ਲੈ ਕੇ ਆਇਆ। ਮੈਂ ਕਿਹਾ ਚੱਲ ਸਟੰਟ ਪੈ ਜਾਏਗਾ ਤੇ ਇਹਦਾ ਠੀਕ ਹੋ ਜਾਏਗੀ। ਲੈ ਕੇ ਆਇਆ, ਇਹਨਾਂ ਨੇ ਆਂਦੇ ਸਾਨੂੰ ਕਿਹਾ ਜੀ ਉਹਦੀ ਕੰਡੀਸ਼ਨ ਨਹੀਂ ਸਹੀ, ਉਹਨੂੰ ਆਈਸੀਯੂ 'ਚ ਲੈ ਕੇ ਜਾਣਾ ਪੈਣਾ। ਸਾਨੂੰ ਆਂਦੇ ਕਹਿੰਦੇ ਲੱਖ ਰੁਪਇਆ ਜਮ੍ਹਾਂ ਕਰਵਾ ਦਿਓ। ਆਪਾਂ ਭਾਜੀ ਪੈਸੇ ਜਮ੍ਹਾਂ ਕਰਵਾਤੇ ਆ। ਜਮ੍ਹਾਂ ਕਰਵਾਉਣ ਤੋਂ ਬਾਅਦ ਇਹਨਾਂ ਨੇ ਸਾਨੂੰ ਕੁੜੀ ਨੂੰ ਮਿਲਣ ਨਹੀਂ ਦਿੱਤਾ। ਮੈਂ ਉਹਨੂੰ ਬਿਲਕੁਲ ਸਹੀ ਐਕਟਿਵਾ 'ਤੇ ਲੈ ਕੇ ਆਇਆ, ਨਾਲ ਆਪਣੇ ਲੈ ਕੇ ਆਇਆ ਬਿਠਾ ਕੇ, ਵਿਦ ਸ਼ਵਾਲਾ ਭਾਈਆਂ ਦੇ ਨਾਲ ਐਕਸਰਾ ਨੂੰ ਕਰਾ ਕੇ ਲੈ ਕੇ ਆਇਆ। ਜਦੋਂ ਸਾਹ ਰੁਕਣੇ ਜਾਂ ਕੋਈ ਪ੍ਰੋਬਲਮ ਆਣੀ, ਉੱਥੇ ਵੀ ਆ ਸਕਦੀ ਸੀ। ਇਹਨਾਂ ਦੇ ਹਸਪੀਟਲ ਵੜਦੇ ਸਾਰ ਹੀ ਇਹਨਾਂ ਨੇ ਕੁੜੀ ਨੂੰ ਪਤਾ ਨਹੀਂ ਕੀ ਕੀਤਾ। ਤਿੰਨ ਵਜੇ ਤੱਕ ਭਾਜੀ ਉਹਨਾਂ ਲੱਗੇ ਰਹੇ ਆ, ਸਾਢੇ ਤਿੰਨ ਵਜੇ ਆ ਕੇ ਕਹਿੰਦੇ ਕਿ ਉਹਦੀ ਡੈਥ ਹੋ ਗਈ ਆ। ਯਾਨੀ ਕਿ ਸਾਡੇ ਕੋਲ ਲੱਖ ਰੁਪਈਆ ਲੈ ਕੇ, ਦੋ ਲੱਖ ਇਹਨਾਂ ਨੇ ਪਹਿਲੇ ਲੈ ਲਿਆ। ਹੋਰ ਕਹਿੰਦੇ ਪਏ ਸੀ ਕਿ ਸਾਨੂੰ ਡੈਥ, ਤੁਹਾਨੂੰ ਡੈੱਡ ਬੋਡੀ ਤਾਂ ਦੇਣੀ ਹੈ ਕਿ ਚਾਲੀ ਹਜ਼ਾਰ ਰੁਪਈਆ ਸਾਨੂੰ ਦਿੱਤਾ ਜਾਵੇ ਪਹਿਲੇ।
ਤੇ ਫਿਰ ਸਾਡੇ ਕੋਲ ਪੈਸੇ ਨਹੀਂ ਸੀਗੇ ਵੀ ਅਸੀਂ ਉਹਨਾਂ ਨੂੰ ਫਿਰ ਤੋਂ ਪੈਸੇ ਦੇ ਕੇ ਆਪਣੀ ਡੈੱਡ ਬੋਡੀ ਲੈ ਸਕੇ। ਫਿਰ ਉਹਨਾਂ ਨੇ ਆਪਣੇ ਬਾਊਂਸਰ ਸੱਦੇ, ਜਨਾਨੀਆਂ ਦੇ ਨਾਲ ਮਾਰਕੁੱਟ ਕਰਨੀ ਸ਼ੁਰੂ ਕਰ ਦਿੱਤੀ, ਜਦ ਕਿ ਚੌਵੀ ਘੰਟਿਆਂ ਤੋਂ ਉੱਤੇ ਹੋ ਚੱਲੇ ਡੈਥ ਹੋਈ ਨੂੰ, ਸਾਨੂੰ ਇਨਸਾਫ ਕੋਈ ਨਹੀਂ ਮਿਲ ਰਿਹਾ। ਬਾਰਾਂ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਡਾਕਟਰ ਇੱਥੋਂ ਨਿਕਲਿਆ, ਸੀਸੀਟੀਵੀ ਕੈਮਰੇ 'ਚ ਰਿਕਾਰਡ ਹੈ, ਪੋਸਟਮਾਰਟਮ ਕਰਕੇ ਚੱਲ ਗਿਆ ਵਾ। ਸ਼ਾਮੀ ਚਾਰ ਸਾਢੇ ਚਾਰ ਵਜੇ ਆ ਕੇ ਡੈੱਡ ਬੋਡੀ ਨੂੰ ਕੈਂਡੀ ਦੇ ਵਿੱਚ ਲਗਾਇਆ ਜਾ ਰਿਹਾ ਹੈ।
ਕੀ ਲੱਗਦਾ ਕੀ ਹੈ ਕਿ
ਸਰ, ਸਾਨੂੰ ਇਹ ਲੱਗ ਰਿਹਾ ਵੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ।
ਇਨਸਾਫ ਨਹੀਂ ਮਿਲ ਰਿਹਾ।
ਇਨਸਾਫ ਨਹੀਂ ਮਿਲ ਰਿਹਾ ਸਰ।
ਭਾਜੀ ਪੁਲਿਸ ਰਲ ਗਈ ਹੈ, ਸਾਨੂੰ ਇਹ ਲੱਗ ਰਿਹਾ।
ਕਿਉਂ?
ਕੱਲ ਐਸਪੀ ਸਾਹਿਬ ਖੁਦ ਕਹਿੰਦੇ ਪਏ ਸੀ ਕਿ ਤੁਹਾਨੂੰ ਸਾਥ ਮਿਲੇਗਾ, ਤੁਹਾਨੂੰ ਸਾਥ ਮਿਲੇਗਾ।
ਕਦੀ ਕੋਈ ਯਾਰ ਕਦੀ ਕਹਿ ਰਹੇ, ਡਾਕਟਰ ਦਾ ਖੁਦ ਫੋਨ ਆਇਆ, ਕਹਿ ਰਹੇ ਸਾਡੇ ਕੋਲ ਚਾਰ ਪੰਜ ਲੱਖ ਰੁਪਈਆ ਲੈ ਕੇ ਅੰਦਰ ਬਹਿ ਕੇ ਕੰਪਰੋਮਾਈਜ਼ ਕਰ ਲਓ, ਮਿਲਣਾ ਤੁਹਾਨੂੰ ਕੱਖ ਨਹੀਂ ਜੇ ਉਹਦਾ ਰਫਲ ਰੌਲਾ ਪਾਏ ਕਿਤੇ।
ਨਹੀਂ, ਪੁਲਿਸ ਦੇ ਜਿਹੜੇ ਵੱਡੇ ਵੱਡੇ ਅਧਿਕਾਰੀ ਦੇ ਇੱਥੇ ਪਹੁੰਚੇ ਆ, ਉਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ?
ਹਾਂਜੀ ਸਰ, ਉਹਨਾਂ ਵੱਲੋਂ ਕੁਝ ਵੀ ਨਹੀਂ ਆਉਂਦੇ ਨੇ।
ਉਹ ਕਹਿੰਦੇ ਮੈਡੀਕਲ ਰਿਪੋਰਟ।
ਸਵੇਰ ਦਾ ਇੱਥੇ ਐਸਐਚਓ ਮੈਡਮ ਮਜੀਠੇ ਦੀ ਹੈ, ਉਹ ਬਾਰ-ਬਾਰ ਸਾਨੂੰ ਉਹਨਾਂ ਨੂੰ ਬਾਰ-ਬਾਰ ਅਸੀਂ ਕਹਿ ਰਹੇ ਸੀਗੇ ਏਐਸਪੀ ਨੂੰ ਬੁਲਾਓ, ਉਹ ਕਹਿ ਰਹੇ ਦਸ ਮਿੰਟ ਚ ਆ ਰਹੇ, ਪੰਜ ਮਿੰਟ ਚ ਆ ਰਹੇ। ਜਦੋਂ ਅਸੀਂ ਇੱਥੇ ਮਾੜੀ ਜਿਹੀ ਗੱਲ ਚੁੱਕੀ ਹੈ, ਰੇਲਵੇ ਤੇ ਜਾ ਕੇ ਧਰਨਾ ਲਗਾਉਣ ਲੱਗੇ ਆ, ਉਸੇ ਟਾਈਮ ਏਐਸਪੀ ਸਰ ਆ ਕੇ ਸਾਹਮਣੇ ਖਲੋ ਗਏ। ਇਨਸਾਫ ਨਹੀਂ ਮਿਲਦਾ ਪਿਆ ਸਰ।
ਜੇ ਤੁਹਾਨੂੰ ਨਹੀਂ ਮਿਲਦਾ ਤਾਂ ਫਿਰ ਅਗਲਾ ਸਟੈਪ ਤੁਹਾਡਾ ਕੀ ਹੈ?
ਫਿਰ ਸਰ ਕੁਝ ਨਹੀਂ, ਆਪਾਂ ਬੋਡੀ ਦਾ ਸੰਸਕਾਰ ਨਹੀਂ ਕਰਾਂਗੇ, ਹਸਪੀਟਲ ਦੇ ਬਾਹਰ ਆ ਕੇ ਧਰਨਾ ਲਗਾਵਾਂਗੇ ਜਦੋਂ।
ਹਾਂਜੀ,
ਹੌਲੀ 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 ਹੌਲੀ, ਆਰਾਮ ਨਾਲ ਭਈਆ, ਆਰਾਮ ਨਾਲ ਬਾਬਾ।
ਇਸ ਤਰ੍ਹਾਂ ਜੀ, ਕੱਲ ਹਰਪ੍ਰੀਤ ਹਸਪੀਟਲ 'ਚ ਲੇਡੀਜ਼ ਦੀ ਡੈਥ ਹੋ ਗਈ ਸੀ ਡਿਊਰਿੰਗ ਟਰੀਟਮੈਂਟ। ਬਾਈ ਸਾਲਾਂ ਦੀ ਲੜਕੀ ਸੀ। ਪਰਿਵਾਰ ਦਾ ਐਲੀਗੇਸ਼ਨ ਹੈ ਕਿ ਜਿਹੜਾ ਸਾਡੇ ਡਾਕਟਰ ਸਾਹਿਬ ਨੇ ਕੁਝ ਦਿਨ ਪਹਿਲਾਂ ਕਿਹਾ ਸੀ ਵੀ ਤੁਹਾਡੀ ਲੜਕੀ ਦੇ ਸਟੰਟ ਪਾਇਆ, ਤੇ ਉਹਨਾਂ ਨੇ ਢਿੱਲੋਂ ਸਕੈਨ ਤੋਂ ਤੇਈ ਨੌ ਨੂੰ ਸਕੈਨ ਕਰਾਈ ਆ। ਵੀਹ ਨੌ ਨੂੰ ਡਾਕਟਰ ਸਾਹਿਬ ਨੇ ਕਿਹਾ ਵੀ ਸਟੰਟ ਪਾਇਆ, ਤੇਈ ਨੌ ਨੂੰ ਢਿੱਲੋਂ ਸਕੈਨਿੰਗ ਨੇ ਕਿਹਾ ਵੀ ਉਹਦੇ ਕੋਈ ਸਟੰਟ ਨਹੀਂ ਪਿਆ, ਤੇ ਹੋ ਡਾਕਟਰ ਨੇ ਸਾਡੇ ਨਾਲ ਜਿਹੜਾ ਵਾ ਝੂਠ ਬੋਲਿਆ, ਧੋਖਾ ਕੀਤਾ ਤੇ ਸਾਡਾ ਸਹੀ ਇਲਾਜ ਨਾ ਕਰਕੇ ਸਾਡੇ ਲੇਡੀਜ਼ ਦੀ ਮੌਤ ਹੋਈ ਹੈ। ਜਿਹਦੇ ਉੱਤੇ ਕੱਲ ਪਰਿਵਾਰ ਨੂੰ ਦੱਸਿਆ ਸੀ ਵੀ ਇਹਦੀ ਜਿਹੜੀ ਕਾਰਵਾਈ ਆ, ਡਾਇਰੈਕਟ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੁੰਦੀ, ਇਹਦੀ ਸਿਵਲ ਸਰਜਨ ਵੱਲੋਂ ਬੋਰਡ ਬਹਿੰਦਾ, ਉਹਦੇ ਬੋਡੀ ਦਾ ਪੋਸਟਮਾਰਟਮ ਹੁੰਦਾ। ਤੇ ਉਹਦੇ ਮੁਤਾਬਕ ਅੱਜ ਬੋਰਡ ਦੇ ਉੱਤੋਂ ਇਹਨਾਂ ਦਾ ਜਿਹੜਾ ਪੋਸਟਮਾਰਟਮ ਕਰਵਾ ਦਿੱਤਾ, ਵੀਡੀਓਗ੍ਰਾਫੀ ਕਰਵਾ ਦਿੱਤੀ ਗਈ ਹੈ। ਸਿਵ ਐਸਐਮਓ ਸਾਹਿਬ ਨੇ ਸਵੇਰ ਗਿਆਰਾਂ ਵਜੇ ਦਾ ਇਹਨਾਂ ਨੂੰ ਟਾਈਮ ਦਿੱਤਾ ਵੀ ਅਸੀਂ ਤੁਹਾਨੂੰ ਪੋਸਟਮਾਰਟਮ ਆਨਲਾਈਨ ਕਰ ਦੇਣੀ ਹੈ, ਠੀਕ, ਕਿਉਂਕਿ ਉਹ ਟਾਈਪ ਕਰਨੀ ਹੁੰਦੀ ਆ, ਉਹਦਾ ਰਿਕਾਰਡ ਕਰਨਾ ਹੁੰਦਾ। ਉਹਨਾਂ ਨੇ ਸਵੇਰੇ ਗਿਆਰਾਂ ਵਜੇ ਕਰ ਦੇਣੀ। ਉਸ ਤੋਂ ਬਾਅਦ ਸਿਵਲ ਸਰਜਨ ਸਾਹਿਬ ਨੇ ਕਿਹਾ ਕਿ ਪਰਿਵਾਰ ਇੱਕ ਐਪਲੀਕੇਸ਼ਨ ਦੇਵੇ ਤੇ ਅਸੀਂ ਉਹਦੇ ਉੱਤੇ ਬੋਰਡ ਬਣਾ ਕੇ ਤੇ ਇਹ ਡਾਕਟਰ ਦੀ ਇਨਕੁਆਇਰੀ ਬਿਠਾ ਕੇ ਉਹਦੀ ਜਲਦੀ ਜਲਦੀ ਹੋ ਸਕੇ ਉਹਦੀ ਰਿਪੋਰਟ ਲੈ ਕੇ ਜਿਹਦਾ ਵੀ ਨੁਕਸ, ਜਿਹਦਾ ਖਿਲਾਫ ਵੀ ਕੋਈ ਦੋਸ਼ ਪਾਇਆ ਜਾਂਦਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਜਾਏਗੀ।
ਸਰ, ਹਲੇ ਤੱਕ ਇਹ ਕਲੀਅਰ ਹੋਇਆ ਕਿ ਨਹੀਂ ਹੋਇਆ ਵੀ ਸਟੰਟ ਪਾਇਆ ਸੀ ਕਿ ਨਹੀਂ ਪਾਇਆ ਸੀ?
ਇਹ ਜੀ ਦੇਖੋ ਦੋ, ਇਹ ਹੈ ਕਿ ਡਾਕਟਰੀ ਗੱਲ, ਠੀਕ ਹੈ। ਮੈਂ ਰਿਪੋਰਟ ਤੁਸੀਂ ਵੀ ਪੜ੍ਹ ਲਈ ਹੈ, ਰਿਪੋਰਟ ਮੈਂ ਵੀ ਪੜ੍ਹੀ ਹੈ, ਲੇਕਿਨ ਮੈਂ ਪੁਲਿਸ ਅਫਸਰ ਇਹਦੇ ਬਾਰੇ ਕੁਝ ਨਹੀਂ ਦੱਸ ਸਕਦਾ। ਇਹਦੇ ਬਾਰੇ ਡਾਕਟਰਾਂ ਦੀ ਜਿਹੜੀ ਲਿਖਤੀ ਰਿਪੋਰਟ ਕੱਲ੍ਹ ਗਿਆਰਾਂ ਵਜੇ ਮਿਲ ਜਾਣੀ ਆ ਤੇ ਸਿਵਲ ਸਰਜਨ ਸਾਹਿਬ ਨੇ ਬੋਰਡ ਬਣਾ ਕੇ ਮ- ਮੰਗਲਵਾਰ ਦਾ ਇਹਨਾਂ ਨੂੰ ਕਹਿ ਦਿੱਤਾ ਵਾ ਵੀ ਮੰਗਲਵਾਰ ਨੂੰ ਜਿਹੜਾ ਬੋਰਡ ਆ ਉਹ ਤੁਹਾਡੇ ਕੋਲ ਸਾਰੀ ਕਲੀਅਰ ਕਰੇ।
ਜੇ ਦੋਸ਼ੀ ਪਾਇਆ ਗਿਆ ਤੇ ਡਾਕਟਰ ਤੇ ਕਾਰਵਾਈ ਹੋਏਗੀ?
ਜੇ ਵੇਖੋ ਦੋਸ਼ੀ ਪਾਇਆ ਗਿਆ ਫਿਰ ਹੋਏਗੀ ਜੀ।
ਸਰ, ਸਾਡੇ ਕੋਲ ਸ਼ੋਰਟ ਹੈਗਾ।